ਤੇ ਲਓ ਜੀ, ਇੱਥੇ ਆਪਾਂ ਲੱਗੇ ਪਲੇਟਾਂ ਦਾ ਨਿਸ਼ਾਨ ਲਾਉਣ। ਪਲੇਟਾਂ ਪ੍ਰੋਪਰ ਹਮੇਸ਼ਾ ਹੀ ਆਪਾਂ ਨੂੰ 12 ਇੰਚ ਤੇ ਪਾਉਣੀ ਚਾਹੀਦੀਆਂ ਨੇ ਜੀ, ਤੇ ਚਾਹੇ ਕੋਈ ਪਤਲਾ ਹੈ, ਚਾਹੇ ਕੋਈ ਹੈਲਦੀ ਹੈ, ਤਾਂ ਆਪਾਂ ਨੂੰ ਪਲੇਟਾਂ 12 ਇੰਚ ਤੇ ਹੀ ਪਾਉਣੀ ਚਾਹੀਦੀ। 3.5 ਇੰਚ ਲੈਣਾ ਚਾਹੀਦਾ ਆਪਾਂ ਨੂੰ ਸੈਂਟਰ ਵਾਲਾ ਜੀ, ਤੇ ਇਧਰੋਂ ਲੈਣਾ ਚਾਹੀਦਾ ਜੀ ਆਪਾਂ ਨੂੰ 7 ਇੰਚ। ਤੇ ਪ੍ਰੋਪਰ ਇਹ ਸਕੇਲ ਦੇ ਨਾਲ, ਮੇਰਾ ਹੁਣ ਐਕਸਪੀਰੀਅੰਸ ਬਹੁਤ ਟਾਈਮ ਦਾ ਹੈ ਜੀ, ਮੈਂ ਤਾਂ ਕਰਕੇ ਐਦਾਂ ਹੀ ਬਿਨਾਂ ਉਹ ਤੋਂ ਹੀ ਲਗਾ ਲੈਂਦੀ ਆ। ਤੇ ਆਪਾਂ ਦੇਖ ਵੀ ਸਕਦੇ ਹਾਂ ਜੀ, 3.5 ਇਧਰੋਂ ਤੇ 3.5 ਹੀ ਇਧਰੋਂ ਹੈ ਜੀ। ਤੇ ਲਓ ਜੀ, ਫਿਰ ਇੱਥੋਂ ਆਪਾਂ ਲਵਾਂਗੇ ਜੀ 2.5 ਇੰਚ ਇੱਥੇ ਨੂੰ, ਜਿਹੜੀ ਸਾਈਡ ਤੇ ਆਪਣੀ ਪਲੇਟ ਪੈਂਦੀ। ਤੇ ਉੱਪਰੋਂ ਜਿਹੜੀ ਆਪਾਂ ਨੇ ਬਾਜੂ ਦੀ ਕਾਟ ਪਾਈ ਹੈ, ਬਾਂਹ ਦੀ ਕੱਛ ਦੀ ਕਾਟ ਪਾਈ ਹੈ, ਉੱਥੋਂ ਆਪਾਂ ਨੇ ਲੈਣਾ ਹੈ 6.5 ਇੰਚ। ਆਪਾਂ 7 ਇੰਚ ਤੱਕ ਵੀ ਲੈ ਸਕਦੇ ਹਾਂ ਜੀ। ਤੇ ਲਓ ਜੀ, ਇੱਥੇ ਮੈਂ 6.75 ਇੰਚ ਲਵਾਂਗੀ ਤਾਂ ਕਿ ਮੇਰਾ ਸਹੀ ਆ ਜਾਏ ਜੀ ਬਿਲਕੁਲ। ਤੇ ਇੱਥੋਂ ਆਪਾਂ ਲਵਾਂਗੇ ਜੀ ਇਸ ਤਰੀਕੇ ਦੇ ਨਾਲ। ਲਓ ਜੀ, ਬਿਲਕੁਲ ਇਹ ਸਿਲਾਈ ਸਿੱਧੀ ਹੋਣੀ ਚਾਹੀਦੀ ਹੈ ਜੀ ਇਸ ਤਰੀਕੇ ਦੇ ਨਾਲ, ਤਾਂ ਕਿ ਆਪਣੀ ਨੀਚੇ ਵੀ ਜ਼ਿਆਦਾ ਨਾ ਆ ਜਾਏ ਜੀ ਕਾਟ। ਤੇ ਇੱਥੋਂ ਆਪਾਂ ਲਵਾਂਗੇ ਜੀ 6.25 ਇੰਚ। ਇਹਨੂੰ ਆਪਾਂ ਲਵਾਂਗੇ ਜੀ 3 ਇੰਚ ਤੱਕ, ਲੰਬਾਈ ਇਹਦੀ 3 ਇੰਚ ਲਵਾਂਗੇ। ਤੇ ਇਸ ਤਰੀਕੇ ਦੇ ਨਾਲ, ਤੇ ਇਸ ਤਰੀਕੇ ਦੇ ਨਾਲ ਇਹਦੀ ਸ਼ੇਪ ਆਉਣੀ ਚਾਹੀਦੀ ਹੈ ਜੀ। ਬਾਕੀ ਜੇ ਕੁਝ ਪੁੱਛਣਾ ਹੋਇਆ ਤੇ ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਪੁੱਛ ਸਕਦੇ ਹੋ ਜੀ। ਇਹ ਪ੍ਰੋਪਰ ਹੈ ਜੀ ਸ਼ੇਪ ਇਹਦੀ, ਜੇਕਰ ਤੁਹਾਨੂੰ ਦਿਸਦੀ ਹੋਵੇ ਜੀ।